ਸਮਾਣੇ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਨੇ ਟਾਵਰ ਮੋਰਚਾ ਲਾਇਆ ਹੋਇਆ ਹੈ।
ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ! ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ!
ਦੇਖ ਸਕਦੇ ਹੋ ਜੋ ਕਿ ਤਸਵੀਰਾਂ ਲਗਾਤਾਰ ਸਾਡੇ ਵੱਲੋਂ ਤੁਹਾਡੇ ਕੋਲ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਗਭਗ ਕਿਹਾ ਜਾ ਰਿਹਾ ਕਿ 2 ਮਹੀਨੇ ਤੋਂ ਜਿਹੜਾ ਸਮਾਂ ਹੈ ਉੱਪਰ ਹੋ ਚੁੱਕਿਆ ਹੈ ਬੇਅਦਬੀਆਂ ਨੂੰ ਲੈ ਕੇ, ਤੇ ਭਾਈ ਗੁਰਜੀਤ ਸਿੰਘ ਜਿਹੜੇ ਖੇੜੀ ਨਗਈਆ ਨੇ, ਉਹ ਸਮਾਣਾ ਦੇ BSNL ਦੇ ਟਾਵਰ ਜਿਹੜਾ ਹੈ 400 ਫੁੱਟ ਉੱਚਾ ਟਾਵਰ ਦੇ ਉੱਤੇ ਜਿਹੜਾ ਉਹਨਾਂ ਵੱਲੋਂ ਟਾਵਰ ਦਾ ਜਿਹੜਾ ਮੋਰਚਾ ਲਗਾਇਆ ਹੋਇਆ ਹੈ। ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਆ ਕੇ ਜਿਹੜਾ ਉੱਥੇ ਗੱਲਬਾਤ ਕੀਤੀ ਜਾਂਦੀ ਹੈ, ਪਰ ਹਾਲੇ ਤੱਕ ਜਿਹੜਾ ਹੈ ਕਿਸੇ ਵੀ ਨਾ ਤਾਂ ਸਰਕਾਰ ਦੇ ਵੱਲੋਂ ਸੁਣੀ ਜਾ ਰਹੀ ਹੈ, ਨਾ ਹੀ ਜਿਹੜੀ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ, ਸਿਰਫ ਵਾਅਦਿਆਂ ਤੱਕ ਹੀ ਜਿਹੜੇ ਸੀਮਤ ਹੁੰਦੇ ਦਿਖਾਈ ਦੇ ਰਹੇ ਨੇ। ਤੇ ਅੱਜ ਸਮਾਣਾ ਸ਼ਹਿਰ ਦੇ ਵਿੱਚ ਜਿਹੜਾ ਹੈ 7 ਤਰੀਕ ਨੂੰ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਪਰ ਹਾਲੇ ਜਿਹੜਾ ਬੰਦ ਤਾਂ ਨਹੀਂ ਕਹਿ ਸਕਦੇ, ਪਰ ਇਹਨਾਂ ਵੱਲੋਂ ਜਿਹੜਾ ਹੈ ਸੜਕਾਂ ਦੇ ਉੱਤੇ ਲਗਾਤਾਰ ਅੱਜ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸ਼ਾਂਤਮਈ ਜਿਹੜਾ ਹੈ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਕਰਕੇ ਅੱਗੇ ਵਧਦੇ ਨੂੰ ਨਜ਼ਰ ਆ ਰਹੇ ਨੇ। ਦੂਜੇ ਪਾਸੇ ਪੁਲਿਸ ਵੱਲੋਂ ਵੀ ਪੁਖਤਾ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਅਸੀਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਤੁਸੀਂ ਬੜੇ ਵਿਦਵਾਨ ਬੈਠੇ, ਸੂਝਵਾਨ ਬੈਠੇ ਹੋ, ਸਾਨੂੰ ਆਸ਼ੀਰਵਾਦ ਜ਼ਰੂਰ ਦਿਆ ਦਿਓ। ਗੁਰੂ ਕਿਰਪਾ ਕਰੇ ਜੀ। ਜੈਕਾਰੇ ਦੇ ਨਾਲ ਆਪਾਂ ਸਮਾਪਤ ਕਰੀਏ ਅੱਗੇ।
ਕੀ ਕਹੋਗੇ ਜਿਹੜਾ ਅੱਜ ਤੁਸੀਂ ਇਹ ਸਮਾਣਾ ਸ਼ਹਿਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੱਕ ਜਿਹੜੀ ਜਾਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ, 2 ਮਹੀਨੇ ਹੋ ਚੱਲੇ ਨੇ, ਗੁਰਜੀਤ ਸਿੰਘ ਫੌਜੀ ਜਿਹੜਾ ਹੈ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਬਹਾਲੀ ਲਈ ਉਸਨੇ ਇਹ ਮੋਰਚਾ ਆਰੰਭ ਕੀਤਾ ਹੈ। ਸੋ ਅੱਜ ਤੱਕ ਕਿਸੇ ਹਲਕੇ ਦੇ ਐਮਐਲਏ ਜਾਂ ਸਾਰੇ ਪੰਜਾਬ ਦੇ ਐਮਐਲਏ, ਨਾ ਕੋਈ ਐਮਪੀ, ਨਾ ਕੋਈ ਰਾਜ ਸਭਾ ਮੈਂਬਰ, ਕੋਈ ਵੀ ਨਹੀਂ ਬੋਲ ਰਿਹਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਨੂੰਨ ਬਣਾਉਣ ਵਾਸਤੇ ਉਹ ਸਿੰਘ 2 ਮਹੀਨਿਆਂ ਤੋਂ ਉੱਪਰ ਚੜਿਆ ਹੋਇਆ ਹੈ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਗਲੇ ਪ੍ਰੋਗਰਾਮ ਦੇ ਵਿੱਚ ਸਾਰੀਆਂ ਸੰਗਤਾਂ ਸਾਰੇ ਪੰਜਾਬ, ਹਰਿਆਣਾ, ਦਿੱਲੀ ਤੋਂ ਸਾਰੇ ਇੱਥੇ ਪਹੁੰਚੋ।
ਸਮਾਣੇ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਨੇ ਟਾਵਰ ਮੋਰਚਾ ਲਾਇਆ ਹੋਇਆ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦੇ ਰਾਹੀਂ ਜਿੱਥੋਂ ਤੱਕ ਵੀ ਤੁਹਾਡੀ ਆਵਾਜ਼ ਜਾਂਦੀ ਆ, ਅਸੀਂ ਮੇਰੇ ਵੀਰਾਂ ਨੂੰ ਕਹਿੰਦੇ ਆ, ਹਿੰਦੂ ਭਰਾਵਾਂ ਨੂੰ ਵੀ, ਮੁਸਲਮਾਨਾਂ ਭਰਾਵਾਂ ਨੂੰ ਵੀ, ਬਾਈਬਲ ਦੇ ਲਈ ਜਿਹੜਾ ਗੁਰਜੀਤ ਸਿੰਘ ਆ, ਗੁਰੂ ਗ੍ਰੰਥ ਸਾਹਿਬ ਦੇ ਲਈ ਅੱਜ 400 ਮੀਟਰ ਦਾ ਜਿਹੜਾ ਟਾਵਰ ਆ ਉਸ ਤੇ ਬੈਠੇ ਨੇ, 2 ਮਹੀਨਿਆਂ ਤੋਂ ਉੱਪਰ ਉਹ ਸਮਾਂ ਹੋ ਚੁੱਕਿਆ ਆ। ਤੇ ਵੀਰੋ, ਕਿਹੜੀ ਨੀਂਦੇ ਤੁਸੀਂ ਸੁੱਤੇ ਪਏ ਹੋ? ਇਹ ਗੁੰਗੀਆਂ ਬੋਲੀਆਂ ਸਰਕਾਰਾਂ ਨੇ ਜਿਹੜੀਆਂ, ਇਹ ਕਿਸੇ ਦੀਆਂ ਵੀ ਨਹੀਂ ਆ। ਪੰਜ ਚਾਰ ਆਉਂਦੇ ਆ, ਸਮੇਂ ਬਦਲਦੇ ਰਹਿੰਦੇ ਆ। ਜੇ ਤੁਸੀਂ ਇਹ ਕੌਮ ਅੱਜ ਨੇ ਨਾ ਜਾਗੀ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਵੱਡਾ ਖੜਾਵਾ ਭੁਗਤਣਾ ਪਏਗਾ, ਕਿਉਂਕਿ ਰੋਜ਼ ਦੀਆਂ ਬੇਅਦਬੀਆਂ ਨੇ ਜਿਹੜੀਆਂ, ਕੋਈ ਮੰਦਰ 'ਚ ਜਾ ਵੜਦਾ, ਕੋਈ ਮਸਜਿਦ 'ਚ ਜਾ ਵੜਦਾ, ਕੋਈ ਗੁਰੂ ਘਰੇ ਜਾ ਵੜਦਾ। ਉਹਨਾਂ ਨੂੰ ਰੋਕਣ ਲਈ ਵੱਡਾ ਕੋਈ ਕਾਨੂੰਨ ਬਣੇ। ਉਹਨਾਂ ਵਾਸਤੇ ਅਸੀਂ ਜਿਹੜੇ ਸੁੱਤੇ ਪਏ ਆ ਗੂੜੀ ਨੀਂਦੇ, ਔਰ ਸਰਕਾਰ ਦੇ ਜਿਹੜੇ 92 ਐਮਐਲਏ ਬਣਾਏ ਹੋਏ ਆ ਬਹੁਮਤਾਂ ਤੇ, ਉਹਨਾਂ ਨੂੰ ਵੀ ਜਗਾਉਣਾ ਚਾਹੁੰਦੇ ਹੋ। ਜਾਗੋ, ਤੁਸੀਂ ਪਹਿਲਾਂ ਵਾਅਦੇ ਕੀਤੇ, ਸਹੁੰਆਂ ਕਸਮਾਂ ਪਾਈਆਂ, ਕਿੱਦਣ ਤੁਸੀਂ ਜਾਗੋਗੇ?
ਸਟਾਰਟਿੰਗ ਜਦੋਂ ਗੁਰਜੀਤ ਸਿੰਘ ਨਗਈਆ ਟਾਵਰ ਦੇ ਉੱਤੇ ਚੜੇ ਸਨ ਤਾਂ ਕਾਫੀ ਉਹਨਾਂ ਨੂੰ ਉੱਪਰ ਸਮਾਨ ਤੱਕ ਜਾਣ ਦੀ ਦਿੱਕਤ ਆ ਰਹੀ ਸੀ, ਕੀ ਕਹੋਗੇ?
ਇਹ ਦਿੱਕਤ ਐਵੇਂ ਦੀ ਆ ਜੀ, ਉਹਨਾਂ ਨੇ ਪਹਿਲਾਂ ਵੀ ਉਹਨੂੰ ਟੋਹ ਕੇ ਦੇਖ ਲਿਆ ਵੀ ਉਹਨਾਂ ਰਾਸ਼ਨ ਪਾਣੀ ਬੰਦ ਕਰ ਦਈਏ, ਉਹਦਾ ਪਾਣੀ ਤੱਕ ਵੀ ਬੰਦ ਕੀਤਾ ਭਾਈ ਸਾਹਿਬ ਦਾ 22-23 ਦਿਨ। ਉਹਨਾਂ ਨੇ ਉਦੋਂ ਵੀ ਦ੍ਰਿੜਤਾ ਨਾਲ ਉਹ ਰਹੇ ਨੇ ਤੇ ਦ੍ਰਿੜਤਾ ਨਾਲ ਹੀ ਬੈਠੇ ਆ। ਗੁਰੂ ਸਾਹਿਬ ਦਾ ਉਹਨਾਂ ਤੇ ਥਾਪੜਾ ਆ, ਤਾਂ ਕਰਕੇ ਉਹ ਬੈਠੇ ਆ ਜੀ।
ਕੀ ਕਹੋਗੇ ਸਰ, ਜਿਹੜਾ ਬੇਅਦਬੀ ਨੂੰ ਲੈ ਕੇ ਅੱਜ ਸਮਾਣਾ ਦਾ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਚੌਂਕ ਹੈ ਜਾਮ ਕਰਿਆ ਹੋਇਆ?
ਅੱਜ ਜਿਹੜੀ ਸਿੱਖ ਸੰਗਤਾਂ ਨੇ ਇੱਥੇ ਇਕੱਠੇ ਹੋ ਕੇ ਜਾਮ ਕਰਨ ਦੀ ਕਾਲ ਦਿੱਤੀ ਸੀ, ਉਹਦੇ ਮੱਦੇਨਜ਼ਰ ਪਾਰਕ ਤੋਂ ਲੈ ਕੇ ਬੰਦਾ ਬਹਾਦਰ ਚੌਂਕ ਤੱਕ ਇਹਨਾਂ ਨੇ ਮਾਰਚ ਕਰਕੇ ਹੁਣ ਚੌਂਕ ਦੇ ਵਿੱਚ ਸ਼ਾਂਤੀਪੂਰਵਕ ਬੈਠੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਪੁਲਿਸ ਪ੍ਰਬੰਧ ਕਰਕੇ ਟ੍ਰੈਫਿਕ ਡਾਇਵਰਜਨ ਲਾ ਕੇ ਸੇਫਟੀ ਇੰਸ਼ੋਰ ਕੀਤੀ ਹੋਈ ਹੈ। ਬਾਕੀ ਸਾਰਾ ਪ੍ਰੋਟੈਸਟ ਪੀਸਫੁਲ ਰਹੇਗਾ, ਇਹਦੀ ਮੇਕ ਸ਼ੋਰ ਕਰਾਂਗੇ।